ਸਾਰਿਆਂ ਨੂੰ I hope ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਜੁੜਿਆ ਨਵੇਂ ਬਲੌਗ ਦੇ ਨਾਲ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ porto, Portugal ਦੇ porto ਸਿਟੀ ਦੇ ਵਿੱਚ ਨਵੀਂ ਲੋਕੇਸ਼ਨ ਦੇ ਉੱਤੇ ਆਪਣਾ ice skating ਹੁੰਦੀ ਆ ਉੱਥੇ ਤੇ ਨਾਈਟ ਡੈਕੋਰੇਸ਼ਨ ਲਾਈਟਾਂ ਦੀ।
ਹਾਂ,
ਇਹਨਾਂ ਨੇ 25 December ਦੇ ਉੱਤੇ ਆਪਣਾ Christmas ਡੇ ਬਣਾਉਣਾ ਜਿਹੜਾ, ਤੇ ਉਹਦੀ ਡੈਕੋਰੇਸ਼ਨ ਕੀਤੀ ਹੈ ਨਾਈਟ ਦੇ। ਅੱਜ ਤੁਹਾਨੂੰ ਦਿਖਾਉਂਦੇ ਆ, ਸਾਰਾ ਵਿਊ ਚੈੱਕ ਕਰਾਉਂਦੇ ਆ ਤੇ ਨਾਲੇ ਉਹਦੇ ice skating ਦਿਖਾਉਂਦੇ ਆ ਤੁਹਾਨੂੰ। ਆਜੋ ਮਿਲਦੇ ਆ ਨਵੇਂ ਬਲੌਗ ਦੇ ਉੱਤੇ।
ਆਹੋ, ਵੇਖਦੇ ਹਾਂ ਕਿ ਟਿਕਟਾਂ ਲੱਭਦੀਆਂ ਕਿ ਨਹੀਂ ਲੱਭਦੀਆਂ, ਕਿਉਂਕਿ ਅਸੀਂ ਬਹੁਤ
ਹਾਂ, ਅਸੀਂ ਲੇਟ ਹੋ ਚੁੱਕੇ ਹਾਂ ਤਾਂ ਕਰਕੇ ਹੈ।
ਬਿਲਕੁਲ ਜੀ ਬਿਲਕੁਲ।
ਜ਼ਿਆਦਾ ਲੇਟ ਹੋ ਗਏ ਆ।
ਟਾਈਮ ਜ਼ਿਆਦਾ ਹੋ ਗਿਆ ਭਾਜੀ ਆਉਂਦੇ ਆ ਨਾ ਬਹੁਤ।
ਹਾਂ,
ਤੇ ਆਜੋ ਤੁਹਾਨੂੰ ਲੈ ਚੱਲਦੇ ਆ, ਨਾਲੇ ਪੂਰਾ ਸ਼ਹਿਰ ਦਿਖਾਉਂਦੇ ਆ ਤੇ ਲਾਈਟਿੰਗ, ਨਵੀਂ ਲੋਕੇਸ਼ਨ ਜੀ।
ਨਵੀਂ ਲੋਕੇਸ਼ਨ ਦੇ ਉੱਤੇ ਨਾਈਟ ਦਾ ਵਿਊ ਚੈੱਕ ਕਰਿਓ, ਨਾਈਟ ਦੀ ਵਿਊ ਦਿਖਾਉਂਦੇ ਆ ਤੁਹਾਨੂੰ ਅੱਜ।
ਨਹੀਂ, ਲੋਕੇਸ਼ਨ ਉਹੀ ਆ, ਡੈਕੋਰੇਸ਼ਨ ਹੋਈ ਆ।
ਲੋਕੇਸ਼ਨ ਹੋਈ ਹੈ, ਡੈਕੋਰੇਸ਼ਨ ਹੋਈ ਆ, ਹਾਂ ਲੋਕੇਸ਼ਨ ਉਹੀ
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਕਿਉਂਕਿ ਆ ਜਿਹੜਾ ਇਹਨਾਂ ਦਾ Christmas ਬੜਾ ਵੱਡਾ ਤਿਉਹਾਰ ਹੈ ਇਹਨਾਂ ਵਾਸਤੇ,
ਪੁਰਾਣੀ। ਹਾਂ,
ਹਾਂਜੀ ਹਾਂਜੀ,
ਜਿਹੜਾ ਕਿ ਯਿਸੂ ਮਸੀਹ ਜੀ ਜਿਹੜੇ ਆ ਇਸ ਦਿਨ ਬਰਥ ਹਨਾ, ਬਰਥ ਹੋਇਆ ਸੀ ਉਹਨਾਂ ਦਾ,
ਬਰਫ਼ ਹੋਇਆ ਸੀ ਉਹਨਾਂ ਦਾ।
ਬਿਲਕੁਲ ਜੀ ਬਿਲਕੁਲ
ਤੇ ਉਹਦੇ ਕਰਕੇ ਹਨਾ ਪੂਰੇ ਵਰਲਡ ਦੇ ਵਿੱਚ ਡੈਕੋਰੇਟ ਕਰਦੇ ਆ ਹਨਾ ਆਪੋ ਆਪਣੀਆਂ ਸਿਟੀਆਂ, ਕੰਟਰੀਆਂ ਹਨਾ।
ਜੀ।
ਤੇ ਅਸੀਂ ਉਹੀ ਚੀਜ਼ ਵੇਖਣ ਚੱਲੇ ਆ ਅੱਜ ਤਾਂ Portugal ਦਾ porto ਸ਼ਹਿਰ ਕਿੱਦਾਂ ਕਿ ਇਹਨਾਂ ਨੇ ਡੈਕੋਰੇਟ ਕੀਤਾ ਵਾ।
ਹਾਂ,
ਤੇ ਇੱਥੇ ਇੱਕ ice skating ਕਰਕੇ ਚੱਲਦੀ ਪਈ ਆ, ਮਤਲਬ ਕਿ ਬਰਫ਼ ਦੇ ਉੱਤੇ ਇਹਨਾਂ ਨੇ ਬਰਫ਼ ਜੀ ਜਮਾਈ ਆ ਇੱਕ ਏਰੀਏ ਉੱਤੇ।
ਜੇ ਤਾਂ ਭਾਜੀ ਟਿਕਟਾਂ ਮਿਲ ਗਈਆਂ ਫੇਰ ਆਪਾਂ ਜ਼ਰੂਰ ਦਿਖਾਵਾਂਗੇ, ਜੇ ਟਿਕਟ ਨਹੀਂ ਮਿਲੀ
ਹਾਂਜੀ, ਤੇ
ਫਿਰ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਵਾਂ।
ਫੇਰ ਤੁਹਾਨੂੰ ਬਾਹਰੋਂ ਦਿਖਾਵਾਂਗੇ, ਬਾਹਰੋਂ ਸ਼ਾਰਟ ਕਰਕੇ ਦਿਖਾਵਾਂਗੇ, ਫੇਰ ਸਾਨੂੰ ਮਾਫ ਕਰਨਾ ਜੀ।
ਬਾਹਰੋਂ, ਹਾਂ
ਹਾਂ, ਲੇਟ ਹੋ ਚੁੱਕੇ ਹਾਂ ਅਸੀਂ।
ਹਾਂ, ice skating ਜਾ ਕੇ ਵਿਖਾਵਾਂਗੇ ਅੰਦਰੋਂ ਵੇਖਾਂਗੇ, ਕਿਉਂਕਿ ਜੇ ਟਿਕਟਾਂ ਹੀ ਨਹੀਂ ਮਿਲੀਆਂ ਤਾਂ ਫਿਰ ਉਹਨਾਂ ਨੇ ਕਲੋਜ਼ ਕਰਤਾ ਹੋਊਗਾ, ਬੰਦ ਹੋਇਆ ਹੋਊਗਾ, ਉਹਨਾਂ ਨੇ ਅੰਦਰੋਂ ਵੀ ਨਹੀਂ ਵਿਖਾਇਆ ਹੋਏਗਾ।
ਜੀ ਬਿਲਕੁਲ ਬਿਲਕੁਲ।
ਮੇਰੇ ਕੋਲ ਵੈਸੇ ਕੱਲ੍ਹ ਦਾ ਇੱਕ ਬੂਮਰੰਗ ਪਿਆ ਵਾ, ਮੈਂ ਉਹ ਐਡ ਕਰਦਾ ਗਾ ਕਿ ਐਵੇਂ ਆ ਹਨਾ।
ਨਹੀਂ, ਬਿਲਕੁਲ ਬਿਲਕੁਲ।
ਹਾਂ, ਮਿਲਦੇ ਹਾਂ ਅੱਗੇ ਅੱਗੇ ਤੁਹਾਨੂੰ।
ਤੇ ਚਲੋ ਕੋਈ ਨਹੀਂ, ਆਜੋ ਮਿਲਦੇ ਆ ਅੱਗੇ ਹਨਾ।
ਇਸ ਕਰਕੇ ਹੁਣ ਮੰਨ ਲਓ ਕਿ ਹੁਣ ਆਪਾਂ ਛੇਤੀ ਚੱਲੀਏ ਭਾਜੀ,
ਆਓ,
ਬਿਲਕੁਲ ਬਿਲਕੁਲ ਬਿਲਕੁਲ।
ਟਿਕਟਾਂ ਭਾਜੀ ਨੇ ਖਰਚਣੀਆਂ ਜੇ।
ਨਹੀਂ ਨਹੀਂ, ਟਿਕਟਾਂ ਕੋਈ ਨਹੀਂ, ਮੈਂ ਖਰਚਦਾ ਗਾ, ਮੈਂ ਤਾਂ ਕਹਿਣਾ ਕਿ ਟਿਕਟਾਂ ਮੇਰੇ ਵੱਲੋਂ ਭਾਜੀ ਹਨਾ।
ਹਾਂਜੀ
ਹਾਂ, ਜਾਣ ਵਾਲੇ।
ਤੇ ਚਲੋ ਕੋਈ ਨਹੀਂ, ਆਜੋ ਮਿਲਦੇ ਆ।
ਹਾਂਜੀ ਹਾਂਜੀ,
ਚਲੋ ਠੀਕ ਹੈ ਜੀ, ਮਿਲਦੇ ਹਾਂ ਅੱਗੇ
ਸਹੀ ਆ,
ਚਲੋ ਮਿਲਦੇ ਹਾਂ ਆਪਾਂ
ਅੱਗੇ ਬਲੌਗ ਦੇ ਵਿੱਚ,
ਸਹੀ ਆ, ਆਹੋ,
ਅੱਗੇ ਤੁਹਾਨੂੰ ਆਪਾਂ ਜਾ ਕੇ।
ਜੁੜੇ ਰਹੋ ਸਾਡੇ ਨਾਲ।
ਹਾਂ,
ਓਕੇ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਮੇਰਾ ਵੀਰ ਬਣ ਕੇ, ਜਿਹੜੇ ਵੀ ਸਾਡਾ ਵੀਡੀਓ ਦੇਖ ਰਹੇ ਨੇ।
ਬਿਲਕੁਲ ਬਿਲਕੁਲ, ਆਜੋ। ਮੰਨ ਲਓ ਯਾਰ ਵੀਰ ਦੀ ਮੰਨ ਲਓ ਯਾਰ।
ਮੰਨ ਲਓ ਭਾਜੀ ਮਿਹਨਤੀ ਕਰ ਰਿਹਾ ਜੀ।
ਹਾਂ,
ਮਿਹਨਤ ਹੀ ਕਰ ਰਹੇ। ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਚੱਲੇ ਹਾਂ ਤੇ ਅੱਗੇ ਤੁਹਾਨੂੰ ਦੱਸਿਆ ਸੀ ਨਾ ਪਹਿਲਾਂ ਹੀ ਬਲੌਗ ਵੀ ਅੱਜ ਨਵੀਂ ਜਗ੍ਹਾ ਤੇ ਨਵੀਂ ਲੋਕੇਸ਼ਨ ਦੇ ਉੱਤੇ ਚੱਲੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਰੁਕੇ ਹਾਂ ਕੰਟੀਨੈਂਟ ਤੇ ਕੌਫੀ ਕੂਫੀ ਪੀਤੀ ਤੇ ਹੁਣ ਕੌਫੀ ਪੀਣ ਲੱਗੇ ਹਾਂ। ਬਾਕੀ ਦੱਸਣਗੇ ਇਹ ਮੇਰੇ ਵੀਰ ਨਾਲ ਆਏ ਆ ਜਿਹੜੇ ਵੀ ਕਿ ਨਹੀਂ।
ਆਜੋ ਕੌਫੀ ਕਾਫੀ ਪਿਆਉਂਦੇ ਆ ਤੁਹਾਨੂੰ ਹਨਾ, ਤੇ ਨਾਲ ਫਿਰ ਅੱਗੇ ਜਿਹੜੀ ਤੁਹਾਨੂੰ ਦੱਸਿਆ ਸੀ ਕਿ ਅਸੀਂ ice skating ਲਈ ਚੱਲੇ ਆ ਹਨਾ। ਤੇ ਇੱਥੇ porto ਦੇ ਵਿੱਚ ਆ, ਸ਼ਾਇਦ ਹੋਰ ਸਿਟੀਆਂ ਦੇ ਵਿੱਚ ਵੀ ਹੋਏਗਾ ਹਨਾ, ਤੇ ਉਹ ਵੇਖਦੇ ਆ ਅੱਗੇ ਬਾਕੀ ਆ ਕੁਲਦੀਪ ਭਾਈ।
ਆਜੋ ਤੁਹਾਨੂੰ ਦ੍ਰਿਸ਼ ਦਿਖਾਉਂਦੇ ਆ ਲਾਈਟਿੰਗ ਦਾ, ਬਹੁਤ ਵਧੀਆ ਇਹਨਾਂ ਦਾ ਜਿਹੜਾ Christmas ਮਨਾਉਂਦੇ ਆ, ਬਹੁਤ ਵਧੀਆ ਲਾਈਟਿੰਗ ਆ, ਸਜਾਇਆ ਪੂਰਾ porto ਸ਼ਹਿਰ।
ਹਾਂ, ਹੂੰ ਹੂੰ ਹਾਂਜੀ ਹਾਂਜੀ, ਆਜੋ।
ਆਜੋ ਤੁਹਾਨੂੰ ਦਿਖਾਉਂਦੇ ਆ ਜੀ।
ਉਹ ਭਾਜੀ ਉਹਨਾਂ ਨੇ ਨਵੀਂ ਜੈਕਟ ਲਈ ਆ ਅੱਜ,
ਦਿਓ ਮੁਬਾਰਕਾਂ ਸਾਰੇ ਮੇਰਾ ਵੀਰ, ਪਾਰਟੀ ਬਣੀ ਆ ਜੀ।
ਪਾਰਟੀ ਵੀ ਬਣੀ ਆ ਨਵੀਂ ਨਵੀਂ ਜੈਕਟ ਦੀ। ਚਲੋ,
ਹਾਂਜੀ, ਮਿਲਦੇ ਆ ਅੱਗੇ ਅੱਗੇ। ਕੀ ice skating, ice skate ਦਾ ਤੁਹਾਨੂੰ ਵੱਖਰਾ ਨਜ਼ਾਰਾ ਦਿਖਾਵਾਂਗੇ ਅੱਗੇ ਬਲੌਗ ਦੇ ਵਿੱਚ, ਦੇਖ ਕੇ ਜੁੜੇ ਰਹੋ ਸਾਡੇ ਨਾਲ।
ice skating, ice skating. ਹਾਂ,
ਤੇ ਲਾਈਟਿੰਗ ਜੋ ਵੀ ਇਹਨਾਂ ਦਾ ਫੈਸਟੀਵਲ ਆਉਣਾ, ਆਪਣਾ Christmas ਡੇ ਆਉਣਾ 26 ਜਨਵਰੀ ਨੂੰ, 26 December ਨੂੰ, ਸੌਰੀ
25 ਨੂੰ, 25 ਨੂੰ।
25 ਨੂੰ, 25 ਨੂੰ।
25 ਨੂੰ, 25 ਨੂੰ ਸੌਰੀ। ਤੇ ਉਹਦੇ ਲਾਈਟਾਂ ਲੂਟਾਂ ਇਹਨਾਂ ਡੈਕੋਰੇਸ਼ਨ ਕੀਤੀ ਹੈ porto ਸਿਟੀ ਦੇ ਵਿੱਚ, ਦਿਖਾਉਂਦੇ ਅੱਜ ਤੁਹਾਨੂੰ ਸਾਰਾ ਕੁਝ, ਜੁੜੇ ਰਹੋ ਸਾਡੇ ਨਾਲ।
ਹੂੰ
ਆਜੋ ਤੁਹਾਨੂੰ ਲੈ ਚੱਲਦੇ ਆ, ਅਗਲਾ ਦ੍ਰਿਸ਼ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ।
ਹਾਂ,
ਹੈਲੋ,
ਆ ਜਿਵੇਂ ਸਾਰਾ ਇੱਥੇ ਹੈਗਾ ਜਿਹਾ ਕੋਈ ਸਟੈਚੂ ਵਗੈਰਾ ਪੁਰਾਣਾ ਹਨਾ। ਉਧਰ ਸਾਰੀਆਂ ਮਾਰਕੀਟਾਂ ਵਾ ਪਰਲੇ ਪਾਸੇ, ਇੱਥੇ ਆ ਸਾਰੀਆਂ ਮਾਰਕੀਟਾਂ ਵਾ, ਜਿੱਦਾਂ ਮੇਲੇ ਵਰਗਾ ਮੇਲਾ ਬਣਾਇਆ ਇਹਨਾਂ ਨੇ ਹਨਾ।
ਮੇਲਾ ਕਹਿ ਸਕਦੇ।
ਤੇ ਬਸ ਬਸ ਬਸ, ਇੱਧਰ ਸਾਰੀਆਂ ਮਾਰਕੀਟਾਂ ਵਾ। ਆ ਕੋਈ ਪੁਰਾਣਾ ਇਹਨਾਂ ਦਾ ਸਟੈਚੂ ਆ, ਕੋਈ ਹੋਊਗਾ ਕੋਈ ਮੁਸ਼ੱਪੜ ਸਿੰਘ। ਉਹ ਸਾਹਮਣੇ ਜਿਹੜੀ ਬਲੂ ਲਾਈਟ ਆ, ਉਹ ਆ ਉੱਥੇ ਹਨਾ ice skating ਚੱਲਦੀ ਪਈ ਆ। ਉਹ ਵੇਖਦੇ ਆ ਜੇ ਤੇ ਹਜੇ ਤੱਕ ਓਪਨਿੰਗ ਆ। ਟਿਕਟ ਦਾ ਪਤਾ ਨਹੀਂ ਸਾਨੂੰ ਮਿਲੂਗੀ ਕਿ ਨਹੀਂ, ਕਿਉਂਕਿ ਮੈਂ 6 6:30 ਤੱਕ ਲਾਸਟ ਠੀਕ ਆ, ਪਰ ਜਿਹੜਾ ਗਰੁੱਪ ਅੰਦਰ ਹੋਊਗਾ ਅਸੀਂ ਉਹ ਵੇਖਾਂਗੇ। ਬਾਕੀ ਆ ਹੈਗਾ ਜੀ, ਆਜੋ ਮਿਲਦੇ ਆ।
ਮਿਲ ਜੂ ਆਪਾਂ ਨੂੰ ਕੰਮ।
ਆ ਬਈ ਆ ਲਾਈਨ ਲੱਗੀ ਆ ਟਿਕਟ ਵਾਸਤੇ ਹਨਾ, ਤੇ ਆਓ ਪਹਿਲੇ ਅੰਦਰ ਵੇਖਦੇ ਆ ਅੰਦਰ ਕੀ ਹਿਸਾਬ ਕਿਤਾਬ।
ਆ ਮਹਾਰਾਜ ਮੇਲਾ ਲੱਗਾ ਜੇ ਇੱਥੇ, ਇਹਨਾਂ ਦੀਆਂ ਦੁਕਾਨਾਂ ਦਕੂਨਾਂ ਜੋ ਵੀ ਆ, ਸ਼ੋਪਿੰਗ ਵਾਸਤੇ, ਖਾਣ ਵਾਸਤੇ, ਪੀਣ ਵਾਸਤੇ, ਹਨਾ, ਸਾਰੇ ਇਹਨਾਂ ਦੇ ਜਿਹੜਾ ਵੀ ਇਹਨਾਂ ਦਾ ਟ੍ਰੈਡੀਸ਼ਨਲ ਫੂਡ ਆ, ਸਾਰਾ ਇਹਨਾਂ ਨੇ ਲਾਇਆ ਵਾ। ਤਾਂ ਸਾਰੇ ਆ ਪਾਰਕ ਭਰੀ ਪਈ ਆ। ਆਜੋ ਹੁਣ ਤੁਹਾਨੂੰ ਜਾਂ ਤੇ ਕੱਲੀ ਕੱਲੀ ਦੁਕਾਨ ਵਿਖਾਉਂਦੇ ਆ ਜੇ ਤੇ ਹੋਇਆ, ਕਿਉਂਕਿ ਹੈ ਬਹੁਤ ਵੱਡੀ ਆ। ਤੇ ਬੰਦੇ ਤੇ ਬੰਦਾ ਚੜਿਆ ਵਾ। ਆਹ ਆਪਣਾ ਯੂਕਰੇਨੀ ਵੀਰ ਭੱਜਿਆ ਹੀ ਜਾਂਦਾ ਅੱਗੇ ਅੱਗੇ।
ਹਾਂਜੀ, ਬਲੌਗ ਸਟਾਰਟ ਹੋਇਆ ਸੀ, ਆਪਾਂ ਨੇ ਗੱਲ ਕੀਤੀ ਸੀ ਆਪਾਂ ਤੁਹਾਨੂੰ ਰਾਤ ਨੂੰ ਡੈਕੋਰੇਸ਼ਨ ਦਿਖਾਵਾਂਗੇ ਇਹਨਾਂ ਦੀ ਅੱਜ ਦੀ porto ਦੀ ਡੈਕੋਰੇਸ਼ਨ। ਤੇ ਇਹ ਨਾਈਟ ਹੈਗੀ, ਨਾਈਟ ਦੀ ਡੈਕੋਰੇਸ਼ਨ ਚੈੱਕ ਕਰੋ, ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੇਖਣ ਨੂੰ ਮਿਲੂਗਾ। ਦੇਖੋ, ਚੈੱਕ ਕਰੋ ਰਾਤ ਦੀ ਡੈਕੋਰੇਸ਼ਨ ਆ। ਮੇਰੇ ਪਿਛਲੇ ਪਾਸੇ ਦੇਖੋ ਕਿੱਦਾਂ ਦੀ ਲੱਗਦਾ ਵਿਊ, ਬਹੁਤ ਸੋਹਣਾ, ਸਾਨੂੰ ਤਾਂ ਬਹੁਤ ਸੋਹਣਾ ਲੱਗਦਾ। ਬਾਕੀ ਤੁਸੀਂ ਦੱਸੋ ਵੀ ਕਿੱਦਾਂ ਦਾ ਲੱਗਦਾ ਕਮੈਂਟਾਂ ਦੇ ਵਿੱਚ। ਓਕੇ, ਮਿਲਦੇ ਹਾਂ ਅੱਗੇ ਅੱਗੇ, ਹੋਰ ਦਿਖਾਉਂਦੇ ਆ ਤੁਹਾਨੂੰ ਵਿਊ ਅੱਗੇ।
ਆ ਕੇਪੀ ਭਾਜੀ ਆਏ। ਕੇਪੀ ਭਾਜੀ ਕਿੱਥੋਂ ਆਏ ਜੇ?
ਮੈਂ ਭਾਜੀ ਗਿਆ, ਘੁੰਮ ਫਿਰ ਕੇ ਆਇਆ ਭਾਜੀ, ਤੁਸੀਂ ਗਵਾਚ ਗਏ ਭਾਜੀ।
ਉਹ ਡੱਬੇ ਤੁਸੀਂ ਤੇ ਉਹ ਨੀਲੇ ਜਿਹੇ ਡੱਬੇ 'ਚ ਨਿਕਲਦੇ ਜੇ।
ਭਾਜੀ ਫੇਰ ਉਹ ਜ਼ਰੂਰੀ ਕੰਮ ਆ ਭਾਜੀ, ਉਹ ਸਰਕਾਰ ਵੀ ਨਹੀਂ ਰੋਕ ਸਕਦੀ ਇਹਨੂੰ ਕੰਮ ਨੂੰ।
ਇਹ ਪ੍ਰਾਈਵੇਟ ਕੰਮ ਚੱਲ ਗਿਆ ਦੀ ਜੀ ਮੌਕੇ ਤੇ।
ਭਾਜੀ ਤੁਸੀਂ ਡੱਬੇ 'ਚ ਕੀ ਕਰਨ ਡੇ ਸੀ?
ਇਹ ਭਾਜੀ ਇਸ ਕੰਮ ਨੂੰ ਸਰਕਾਰ ਵੀ ਨਹੀਂ ਰੋਕ ਸਕਦੀ ਬਾਬਾ ਜੀ, ਜ਼ਰੂਰੀ ਕੰਮ ਹੈ ਇਹ।
ਆ ਲੋ ਜੀ, ਆ ਡੈਕੋਰੇਸ਼ਨ ਹੈ ਹਨਾ, ਆ ਜਿਹੜੀਆਂ ਇੱਥੇ ਦੁਕਾਨਾਂ ਦਕੂਨਾਂ ਲੱਗੀਆਂ ਵਾ।
ਦਰਖਤਾਂ ਨੂੰ ਚੈਰੀ ਵੀ ਲੱਗੀ ਭਾਜੀ, ਦਿਖਾਓ।
ਚੈਰੀ ਆ ਵੇਖੋ, ਦਰਖਤਾਂ ਨੂੰ ਚੈਰੀ ਲਾਈ ਲਾਈਟਾਂ ਵਾਲੀ ਇਹਨਾਂ ਨੇ। ਤੇ ਆਜੋ ਬਾਕੀ ਅਸੀਂ ਸੈਂਟਰ ਚੱਲਦੇ ਆ, ਸੈਂਟਰ 'ਚ ਤੁਹਾਨੂੰ ਵਿਖਾਉਂਦੇ ਆ।
ਆ ਵੇਖੋ ਜੀ, ਆਹ ਲਾਈਟਾਂ ਇੱਥੋਂ ਹੋ ਜਾਂਦੀਆਂ ਸਟਾਰਟ। ਇੱਧਰਲੇ ਅੱਜ ਪੂਰਾ ਜਾਮ ਆ। ਆਹ ਚਰਚ ਆ, ਇੱਥੇ ਹੁਣ ਚੱਲਣ ਡਿਆ ਲਾਈਟਿੰਗ ਸ਼ੋਅ ਚੱਲਣ ਡਿਆ। ਆਜੋ ਵੀ ਅੱਗੇ ਨੂੰ ਫਿਰ ਚੱਲਦੇ ਆ, ਤੁਹਾਨੂੰ ਹੋਰ ਲਾਈਟਾਂ ਵਿਖਾਉਂਦੇ ਆ, ਕਿਹੜੀਆਂ ਲਾਈਟਾਂ ਵਾ ਤੇ ਕਿਵੇਂ ਇਹਨਾਂ ਨੇ ਡੈਕੋਰੇਟ ਕੀਤਾ ਸੈਂਟਰ। ਆਜੋ ਵੀ। ਆਹ ਮੈਕਡੋਨਲ ਕਹਿੰਦੇ ਦੁਨੀਆ ਦਾ ਸਭ ਤੋਂ ਸੋਹਣਾ ਮੈਕਡੋਨਲ ਆ। ਤੁਸੀਂ ਕਿਤੇ ਵੀ ਸਰਚ ਕਰੋਗੇ ਜਿੱਦਾਂ ਮੈਕਡੋਨਲ ਆਲੀਆ ਦੋ ਸਪੋਰਟ ਤੋਂ ਕਰਕੇ ਤੇ ਪਹਿਲੇ ਨੰਬਰ ਤੇ ਆ ਜਾਊਗਾ। ਬਾਕੀ ਮੈਨੂੰ ਤਾਂ ਨਹੀਂ ਲੱਗਦਾ, ਬਾਕੀ ਰੱਬ ਜਾਣੇ, ਪਤਾ ਨਹੀਂ ਕਿਉਂ ਇਹਨੂੰ ਦੁਨੀਆ ਦਾ ਸਭ ਤੋਂ ਸੋਹਣਾ ਮੈਕਡੋਨਲ ਕਹੀ ਜਾਂਦੇ ਆ। ਸ਼ਾਇਦ ਤਾਂ ਕਰਕੇ ਕਿ ਇਹਦੇ ਬਾਹਰ ਬਾਜ ਲਾ ਇਹਨਾਂ ਨੇ ਬਾਜ ਲਾਇਆ ਵਾ, ਤਾਂ ਕਰਕੇ ਸ਼ਾਇਦ ਇਹਨੂੰ ਦੁਨੀਆ ਦਾ ਸਭ ਤੋਂ ਸੋਹਣਾ ਮੈਕਡੋਨਲ ਕਹਿੰਦੇ ਆ। ਬਾਕੀ ਆ ਸੈਂਟਰ ਆ ਗਿਆ ਆ porto ਦਾ, ਜਿੱਦਾਂ ਦਾ ਕਿ ਸੈਂਟਰ ਆ। ਇੱਥੇ ਜਿੰਨੀਆਂ ਸਾਰੀਆਂ ਬਿਲਡਿੰਗਾਂ ਸਾਰੀਆਂ ਪੁਰਾਣੀਆਂ ਵਾ, ਆਰਕੀਟੈਕਚਰ ਜਿਹੜਾ ਇਹਨਾਂ ਦਾ ਸਾਰਾ ਪੁਰਾਣਾ ਵਾ। ਸਾਹਮਣੇ ਹੋਟਲ ਆ ਹਨਾ। ਆ ਹੁਣ ਮੈਟਰੋ ਦਾ ਜਿਹੜਾ ਚੱਲਦਾ ਪਿਆ ਕੰਮ, ਤਾਂ ਕਰਕੇ ਸ਼ਾਇਦ ਇਹਨਾਂ ਨੇ ਇਸ ਵਾਰ ਇੰਨਾ ਸਜਾਇਆ ਨਹੀਂ ਆ। ਚਲੋ ਆਜੋ, ਬਾਕੀ ਅੱਗੇ ਵੇਖਦੇ ਆ। ਆਹ ਸਾਹਮਣੇ ਸਟੇਜ ਬਣਾਈ ਆ ਇਹਨਾਂ ਨੇ, ਸ਼ਾਇਦ ਕੋਈ ਕੰਸਰਟ।
ਬਲਕਾਰ ਅਣਖੀਲੇ ਨੇ ਆਉਣਾ।
ਕਿਹੜੇ ਨਖੀਲੇ ਨੇ?
ਬਲਕਾਰ ਅਣਖੀਲੇ ਨੇ।
ਬਲਕਾਰ ਨਖੀਲਾ ਆਊਗਾ, ਕਿਹੜਾ ਗਾਣਾ ਗਾਊਗਾ ਆ ਕੇ?
ਨਾਲ ਮਨਜਿੰਦਰ ਗੁਲਸ਼ਨ ਆਊਗੀ, ਨਾਲ ਤੂਤਾ ਆਊਗਾ,
ਆਹੋ,
ਨਾ
ਤੂਤਾ।
ਤੂੰ ਤਾਂ ਵੀ ਆਊਗਾ,
ਨਾਲ ਤੂਤਾ ਵੀ ਆਊਗਾ, ਨਾਲ ਸੋਨੂ ਸਿੱਧੂ ਵਾਲਾ ਵੀ ਆਊਗਾ।
ਸੋਨੂ ਸਿੱਧੂ ਵਾਲਾ ਵੀ ਆਉਣਾ ਇੱਥੇ। ਇਹਨਾਂ ਨੇ ਸਪੈਸ਼ਲ।
ਆਊਗਾ, ਆਊਗਾ।
ਸੋਨੂੰ ਸਿੱਧੂ ਵਾਲੇ ਨੂੰ ਤਾਂ ਵੀਜ਼ਾ।
ਨਾਲ ਮੁੱਖ ਮੰਤਰੀ ਵੀ ਆਊਗਾ।
ਨਹੀਂ ਨਹੀਂ, ਮੁੱਖ ਮੰਤਰੀ ਦਾ ਪ੍ਰੋਗਰਾਮ ਕੈਂਸਲ ਹੋ ਗਿਆ।
ਨਹੀਂ ਨਹੀਂ, ਆਊਗਾ ਭਾਜੀ।
ਆਹ ਕੰਸਰਟ ਵਾਸਤੇ ਸ਼ਾਇਦ ਇੱਕ ਦੋ ਦਿਨ ਚ ਇੱਥੇ ਕੰਸਰਟ ਲੱਗੂਗਾ porto ਚ।
ਇੱਕ ਉਹ ਵੀ ਆਊਗਾ ਜਿਹੜਾ ਕਹਿੰਦਾ ਪਾਟੀ ਆ, ਪਾਟੀ ਆ, ਪਾਟੀ ਆ।
ਕੀ ਆ, ਕੀ ਆ? ਧੁੰਦੀ ਆ, ਧੁੰਦੀ ਆ, ਠੰਡੀ ਆ, ਠੰਡੀ ਆ।
ਕੀ ਆ, ਕੀ ਆ, ਕੀ ਆ, ਉਹਨੇ ਵੀ ਆਉਣਾ।
ਕੀ ਆ, ਲਾਈਟਾਂ ਬੰਦ ਹੀ ਆ, ਬੰਦ ਹੀ ਆ, ਬੰਦ ਹੀ ਆ।
ਕੱਖ ਨਹੀਂ, ਕੱਖ ਨਹੀਂ, ਕੱਖ ਨਹੀਂ ਲੱਗਿਆ, ਕੱਖ ਨਹੀਂ ਲੱਗਿਆ।
ਕੱਖ ਨਹੀਂ, ਕੱਖ ਨਹੀਂ, ਹੋਊਗਾ, ਹੋਊਗਾ, ਹੋਊਗਾ। ਆ ਲੱਗੂਗਾ ਕੰਸਰਟ ਇੱਥੇ। ਬਾਕੀ ਆਜੋ, ਤੁਹਾਨੂੰ ਫਰੰਟ ਤੇ ਵਿਖਾਉਂਦੇ ਆ ਲਾਈਟਾਂ ਜਿਹੜੀਆਂ ਇਹਨਾਂ ਨੇ porto ਦੇ ਵਿੱਚ ਲਾਈਆਂ, ਉਹ ਥੋੜ੍ਹੀਆਂ ਕੁ ਲੱਭਦੀਆਂ। ਬਾਕੀ ਆਜੋ, ਤੁਹਾਨੂੰ ਅੱਗੇ ਵਿਖਾਉਂਦੇ ਆ ਪੂਰੀਆਂ। ਲੋ ਜੀ, ਇਹ ਇਹਨਾਂ ਦੀ ਇੱਥੇ ਡੈਕੋਰੇਟ ਆ ਸਾਰਾ, ਇਹਨਾਂ ਨੇ ਡੈਕੋਰੇਟ ਕੀਤਾ, ਦਰਖਤਾਂ ਨੂੰ ਲਾਈਆਂ ਲਾਈਟਾਂ ਜਾਂ ਜਿੱਦਾਂ ਵੀ ਆ ਹਨਾ। ਉਧਰ ਸਟਾਰਸ ਵੀ ਬਣਾਏ ਆ। ਬਾਕੀ ਹਰ ਸਿਟੀ ਦੇ ਵਿੱਚ ਇਹਨਾਂ ਨੇ ਆਪਣਾ
ਪ੍ਰੋਗਰਾਮ ਕੀਤਾ ਵਾ।
ਪ੍ਰੋਗਰਾਮ ਕੀਤਾ ਲਾਈਟਾਂ ਨਾਲ। ਮੈਨੂੰ ਨਾਂ ਭੁੱਲ ਗਿਆ ਹੁਣ ਕੀ ਕਹਿੰਦੇ ਆ, Christmas ਟਰੀ ਹਨਾ, Christmas ਟਰੀ ਕਰਕੇ ਇਹਨਾਂ ਨੇ ਬਣਾਏ ਹੁੰਦੇ ਹਰ ਸਿਟੀ ਦੇ ਵਿੱਚ। ਤੇ ਇੱਥੋਂ ਦਾ ਜਿਹੜਾ Christmas ਟਰੀ ਆ, ਆ ਜੇ ਜਿਹੜਾ ਇਹਨਾਂ ਦੇ ਸਿਟੀ ਸੈਂਟਰ ਸਿਟੀ 'ਚ ਬਣਾਉਂਦੇ ਆ Christmas ਟਰੀ, ਉਹ ਇਹ ਕਰਕੇ ਜੇ।
ਅੱਗੇ ਟੱਪਣਾ ਟੱਪੋ, ਹਰੀ ਹੋ ਰਹੀ ਹੈ। ਆਜੋ ਆਜੋ।
ਲਾਈਟ ਹੋ ਗਈ ਹਰੀ ਤਾਂ ਕਹਿੰਦਾ ਕਰ ਲਓ ਸੜਕ ਪਾਰ। ਆਜੋ ਜੀ। ਆਹ ਇੱਥੋਂ ਦਾ ਸੈਂਟਰ ਸਿਟੀ ਦਾ Christmas ਟਰੀ ਆ। ਬਾਕੀ ਪਿੱਛੇ ਜਿਹੜਾ ਪਤਾ ਨਹੀਂ ਮਿਊਜ਼ੀਅਮ ਆ ਕਿ ਚਰਚ ਆ, ਪਰ ਹੈ ਤਾਂ ਬਹੁਤ ਵੱਡਾ ਵਾ। ਆਹ ਸੈਂਟਰ ਆ porto ਦਾ ਸੈਂਟਰ ਆ, ਪਿੱਛੋਂ ਆਪਾਂ ਆਏ ਸੀਗੇ। ਆਜੋ, ਤੁਹਾਨੂੰ ਜੇ ਤੇ ਅੰਦਰ ਰਸ਼ ਘੱਟ ਹੋਇਆ ਤੁਹਾਨੂੰ ਅੰਦਰ ਜਾ ਕੇ ਵੀ ਵਿਖਾਉਂਦੇ ਆ। ਆਜੋ ਆਜੋ ਵੀ ਅੰਦਰ ਚੱਲਦੇ ਆ ਤੇ ਕਿਉਂਕਿ ਇੱਕ ਗੇਟ ਜੇ ਬਣਾਏ ਹੁੰਦੇ ਆ ਜਿੱਥੋਂ ਅੰਦਰ ਮੁੜ ਕੇ ਐਂਟਰ ਹੋ ਸਕਦੇ ਆ। ਅੰਦਰੋਂ ਐਵੇਂ ਦਾ ਜਿੱਦਾਂ ਕਿ ਮੰਨ ਲਓ ਕਿ ਤੁਸੀਂ ਆ ਕੇ ਸੈਲਫੀ ਲੈ ਕੇ ਹਨਾ, ਸੈਲਫੀ ਦਾ ਵੀ ਬਹੁਤ ਵਧੀਆ ਚੱਲੂਗਾ। ਇਹ ਸੈਂਟਰ ਸੀ, ਇਹ ਡੈਕੋਰੇਸ਼ਨ ਸੀ ਸੈਂਟਰ ਦੀ, ਤੇ ਆਹ ਬਾਕੀ ਵਾਲੀਆ ਦੋ ਸੈਂਟਰ ਆ। ਇੱਥੇ ਸਾਰੀਆਂ ਪੁਰਾਣੇ ਪੁਰਾਣੇ ਹੋਟਲ ਆ ਜਿਨ੍ਹਾਂ ਦੀ ਜਿਹੜੀ ਬਿਲਡਿੰਗ ਆ ਪੁਰਾਣੇ ਸਟਾਈਲ ਕਰਕੇ ਬਣਾਈਆਂ ਵਾ ਨਾ। ਆਹ ਲੋਕੀ ਆਹ ਮਿਊਜ਼ੀਅਮ ਆ।
ਹਾਂਜੀ, ਇਹ ਇੰਨਾ ਕੁ ਸੀ ਸਾਡਾ ਬਲੌਗ ਤੇ ਤੁਹਾਨੂੰ ਪਤਾ ਦੇਖਿਓ ਤੁਸੀਂ ਬਲੌਗ ਦੇ ਵਿੱਚ ਨਵੀਂ ਨਵੀਂ ਡੈਕੋਰੇਸ਼ਨ ਦੇ ਵਿੱਚ ਕਿੱਦਾਂ ਲੱਗਿਆ, ਕਿੱਦਾਂ ਨਹੀਂ, ਕੋਈ ਗਲਤੀ ਕਮੀ ਦੱਸਿਓ ਜ਼ਰੂਰ। ਇੰਨਾ ਕੁ ਸਾਡਾ ਬਲੌਗ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅਗਲੇ ਨਵੇਂ ਬਲੌਗ ਦੇ ਵਿੱਚ ਮਿਲਦੇ ਹਾਂ, ਬਾਕੀ ਕਰਦੇ ਹਾਂ ਅੱਗੇ ਗੱਲ।
ਹਾਂਜੀ, ਬਾਕੀ ਚੈਨਲ ਸਾਡਾ ਸਬਸਕ੍ਰਾਈਬ
ਚੰਗਾ ਜੀ, ਰੱਬ ਰਾਖਾ।
ਹਾਂ, ਸਾਡਾ ਚੈਨਲ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰਾ ਵੀਰ ਕਿੱਦਾਂ ਦੀ ਵੀਡੀਓ ਬਣਦੀ ਹੈ, ਕਿੱਦਾਂ ਦੀ ਨਹੀਂ।
ਤੇ ਸ਼ੇਅਰ। ਹਾਂ
ਤੇ ਅੱਗੇ ਅੱਗੇ ਫਿਰ ਸਾਡਾ ਵੀ ਐਕਸਪੀਰੀਅੰਸ ਹੁੰਦਾ, ਸਾਨੂੰ ਵੀ ਪਤਾ ਲੱਗਦਾ ਨਵੀਆਂ ਨਵੀਆਂ ਗੱਲਾਂ ਦਾ। ਕੋਈ ਤੁਸੀਂ ਆਪਦਾ ਵੀ ਤਜਰਬਾ ਦੱਸਿਆ ਕਰੋ ਤੇ ਫਿਰ ਅੱਗੇ ਅਸੀਂ ਉਹ ਹਿਸਾਬ ਨਾਲ ਅਸੀਂ ਵੀ ਵੀਡੀਓ ਸ਼ੂਟ ਕਰਿਆ ਕਰਾਂਗੇ।
ਹਾਂ, ਬਾਕੀ ਸਬਸਕ੍ਰਾਈਬ ਚੇਤੇ ਨਾਲ ਕਰ ਦੇਣਾ।
ਓਕੇ, thank you ਜੀ। ਹਾਂ
Don't forget to subscribe our channel.
Yes,
ਹਾਂ, thank you,
Okay, thank you, thank you
okay, thank you very much.
ਸਾਰੇ ਮਿਲਦੇ ਹਾਂ, ਰੱਬ ਰਾਖਾ।
very much. ਮਿਲਾਂਗੇ ਅਗਲੀ ਵੀਡੀਓ 'ਚ।
Okay ਜੀ, ਓਕੇ।
ਰੱਬ ਰਾਖਾ।